ਹਾਂਜੀ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਸਾ- ਕੰਮ ਸ਼ੁਰੂ ਕਰਵਾਇਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ ਪੁੱਛਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪੰਦਰਾਂ ਵੀਹ ਸਾਲ ਤੋਂ ਜਿਹੜਾ ਇੱਥੋਂ ਦੇ ਲੋਕ ਨਰਕ ਘਰਾਂ ਵਾਲੇ ਨਰਕ ਭੋਗ ਰਹੇ ਹਨ, ਅੱਜ ਸੈਕਟਰੀ ਸਾਹਿਬ ਆਏ ਨੇ, ਪੰਚਾਇਤ ਸਾਰੀ, ਜੋ ਕਿ ਅੱਜ ਪਾਈਪ ਲਾਈਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇਹ ਪੰਜ ਸਾਢੇ ਪੰਜ ਲੱਖ ਦੀ ਲਾਗਤ ਨਾਲ ਬਾਰਾਂ ਸੌ ਤੇਰਾਂ ਸੌ ਫੁੱਟ ਪਾਈਪ ਲਾਈਨ ਦਾ ਕੰਮ ਚੱਲ ਰਿਹਾ ਤੇ ਅੱਜ ਤੋਂ ਸਟਾਰਟ ਹੋ ਗਿਆ ਤੇ ਅਸੀਂ ਪੂਰਾ ਕਰਕੇ ਹੋਰ ਵੀ ਜਿਹੜੇ ਪਿੰਡ ਦੇ ਕੰਮ ਰਹਿੰਦੇ ਨੇ ਉਹ ਸਾਰੇ ਕੰਮ ਕਰਾਂਗੇ। ਗਲੀਆਂ ਨੇ, ਨਾਲੀਆਂ, ਜਿਵੇਂ ਵੀ ਜਿਵੇਂ ਜਿਵੇਂ ਗ੍ਰਾਂਟ ਆਈ ਮਿਲਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੈਕਟਰੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਰਪੰਚ ਸਾਹਿਬ ਨੂੰ, ਸਾਰੀ ਸਮੁੱਚੀ ਪੰਚਾਇਤ ਨੂੰ, ਕਿਉਂਕਿ ਆਪਾਂ ਨੂੰ ਪਿੰਡ ਦੇ ਵਿਕਾਸ ਵਾਸਤੇ ਲੋਕਾਂ ਨੇ ਚੁਣਿਆ ਹੈ।
ਹਾਂਜੀ ਹਾਂਜੀ।
ਆਪਾਂ ਲੋਕਾਂ ਨੂੰ ਜਿਹੜੇ ਜਿਹੜੀ ਉਹਨਾਂ ਦੇ ਮਨ ਦੀ ਭਾਵਨਾ ਸੀ ਵੀ ਇਹ ਜਿਹੜੀ ਨਵੀਂ ਪੰਚਾਇਤ ਚੁਣੀ ਹੈ, ਬੜੇ ਹੀ ਸਿਆਣੇ ਇਹਦੇ ਵਿੱਚ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਨੇ, ਪੜ੍ਹੇ ਲਿਖੇ ਮੈਂਬਰ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ ਤੇ ਵਧੀਆ ਤਕਨੀਕ ਨਾਲ ਪਿੰਡ ਦੇ ਕੰਮ ਕਰਨਗੇ। ਹੁਣ ਸਾਰੀ ਪੰਚਾਇਤ ਦੇ ਸਹਿਯੋਗ ਨਾਲ ਮਾਨਯੋਗ ਐਮਐਲਏ ਸਾਹਿਬ ਜੀ ਦੇ ਜੋ ਦਿੱਤੀਆਂ ਗ੍ਰਾਂਟਾਂ ਨੇ, ਉਹਨਾਂ ਨੂੰ ਖਰਚ ਕਰਨ ਲਈ ਅੱਜ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ ਹੈ ਤੇ ਹੋਰ ਵੀ ਪਿੰਡ ਦੇ ਵਿਕਾਸ ਕਾਰਜ ਨੇ ਜੋ ਅਸੀਂ ਜਲਦੀ ਸ਼ੁਰੂ ਕਰਵਾ ਰਹੇ ਹਾਂਗੇ। ਧੰਨਵਾਦ ਜੀ।
ਠੀਕ ਹੈ। ਤੇ ਬਾਕੀ ਆਪਾਂ ਮੈਂਬਰ ਸਾਹਿਬ ਜਗਜੀਤ ਸਿੰਘ ਜੂੜ ਨਾਲ ਗੱਲ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਬਾਈ ਜੀ, ਇਹ ਪਿੰਡ ਦਾ ਅੱਜ ਅਸੀਂ ਪਹਿਲੇ ਕੰਮ ਦਾ ਉਦਘਾਟਨ ਕਰਿਆ ਗਿਆ, ਪਾਈਪਲਾਈਨ ਪਾ ਰਹੇ ਹਾਂਗੇ, ਠੀਕ ਆ। ਤੇ ਜਿੱਥੇ ਵੀ ਪਾਈਪਲਾਈਨ ਰਹਿੰਦੀ ਆ, ਅਸੀਂ ਸਾਰੀ ਪਾਈਪਲਾਈਨ ਵੀ ਪਾਵਾਂਗੇ। ਤੇ ਇਸ ਤੋਂ ਬਾਅਦ ਅ, ਸਾਡਾ ਸਕੂਲ ਦਾ ਇੱਕ ਕਮਰਾ ਬਣਨ ਵਾਲਾ ਗਾ, ਉਹ ਹਾਂਜੀ, ਉਹਦਾ ਕੰਮ ਸ਼ੁਰੂ ਕਰਦੇ ਹਾਂ ਇੱਕ ਦੋ ਦਿਨ ਚ।
ਉਹਦਾ ਕੰਮ ਸ਼ੁਰੂ ਕਰਾਂਗੇ।
ਤੇ ਜੋ ਵੀ ਮਤਲਬ ਅ, ਪਿੰਡ ਦੇ ਕੰਮ ਹੋਣ ਵਾਲੇ ਨੇ ਜਾਂ ਗਲੀਆਂ ਦੇ ਕੰਮ ਰਹਿੰਦੇ ਆ, ਉਹ
ਕੰਮ ਆਉਣ ਵਾਲੇ ਪਿੰਡ ਦੇ
ਹਾਂਜੀ ਹਾਂਜੀ।
ਸਾਰੇ ਕੰਮ ਹੁਣ ਰੂਟੀਨ 'ਚ ਕੰਮ ਕਰਾਂਗੇ ਲਗਾਤਾਰ। ਹੁਣ ਤੋਂ ਇਹ ਸਰਪੰਚ ਸਾਹਿਬ ਤੇ ਸਾਰੇ ਮੈਂਬਰ ਮਿਲ ਕੇ ਐਂ ਲਾ ਲਓ ਵੀ ਹੁਣ ਐਂ ਕੰਮ ਦੀ ਸਪੀਡ ਬਣਾ ਦੇਣੀ ਆ। ਠੀਕ ਆ ਜੀ, Thank you ਜੀ।
ਠੀਕ ਹੈ ਜੀ।
ਵਾਹਿਗੁਰੂ ਫਤਿਹ। ਮੈਂ ਸਰਪੰਚ ਸਾਹਿਬ ਤੇ ਸਮੂਹ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ। ਸਾਡੇ ਵਾਰ ਮਰੋ ਵੀਹ ਪੱਚੀ ਸਾਲ ਦਾ ਨਰਕ ਕੱਢਿਆ ਇਹਨਾਂ ਨੇ। ਅਸੀਂ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪਣਾ ਘਰ ਆ ਜੀ ਤੇ ਇਹ ਨਾਲਾ ਜਿਹੜਾ ਬਹੁਤ ਜ਼ਿਆਦਾ ਗੰਦਾ ਤੇ ਇੱਥੇ ਕਦੇ ਸੱਪ ਨਿਕਲ ਆਉਂਦਾ ਜੀ, ਕਦੇ ਕੁਛ ਨਿਕਲਿਆ, ਮੱਛਰ ਪੈਦਾ ਹੁੰਦੇ ਨੇ। ਤੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਜੀ। ਜਿਹੜੇ ਇੱਥੇ ਪਾਈਪ ਲਾਈਨ ਪਾ ਰਹੇ ਨੇ, ਭੜੋਲੀਆਂ ਪਾ ਰਹੇ ਨੇ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਇੱਕ ਕੰਮ ਹੋਰ ਵੀ ਹੈ ਜੀ ਪਿੰਡ ਦਾ, ਉਹ ਜ਼ਰੂਰ ਕਰੋ ਜੀ ਤੁਸੀਂ ਜੀ। ਮੁੰਡੇ ਕਹਿੰਦੇ ਲੱਡੂ ਵੰਡਣੇ।
ਸਰਪੰਚ ਨੇ ਕਰਿਆ ਜੀ ਮੂੰਹ ਤੇ ਸਰਪੰਚ ਦਾ ਆ ਲਓ ਜੀ ਸਰਪੰਚ ਸਾਹਿਬ।
ਵਧੀਆ ਕੰਮ ਕਰ ਰਹੇ ਨੇ ਸਰਪੰਚ ਸਾਹਿਬ ਆਪਣੇ। ਇੱਕ ਬੇਨਤੀ ਹੋਰ ਹੈ ਜੀ, ਲਾਈਟਾਂ ਲਵਾ ਦਿਓ ਜੀ ਪਿੰਡ ਦੇ ਆਲੇ ਦੁਆਲੇ ਫਿਰਨੀ ਤੇ। ਇਹ ਕੰਮ ਰਹਿ ਗਿਆ, ਬਹੁਤ ਜ਼ਰੂਰੀ ਕੰਮ ਹੈ ਜੀ। ਇਹ ਲੋ ਜੀ, ਸਰਪੰਚ ਸਾਹਿਬ ਆ ਗਏ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਦੱਸੋ ਜੀ।
ਇਹ ਲਾਈਟਾਂ ਨੇ ਜੀ ਆਲੇ ਦੁਆਲੇ ਪਿੰਡ ਦੇ, ਉਹ ਵੀ ਲਵਾਓ ਜੀ,
ਹਾਂ ਜੀ, ਉਹ ਲਿਖਾਈਆਂ ਨੇ ਲਾਈਟਾਂ ਤੇ ਤਾਂ ਚਾਲੀ ਪੰਤਾਲੀ ਲਾਈਟਾਂ ਆਪਣੇ ਹੋਣਗੀਆਂ ਜੀ, ਉਹ ਸਾਰੇ ਲਵਾਵਾਂਗੇ।
ਬਹੁਤ ਜ਼ਰੂਰੀ ਹੈ ਜੀ ਪਿੰਡ ਦੇ ਆਲੇ ਦੁਆਲੇ। ਹਾਂਜੀ
ਕੈਮਰੇ ਵੀ ਮੈਨੂੰ ਪਤਾ ਪਾਇਆ ਹੋਇਆ ਕੈਮਰਿਆਂ ਦਾ ਵੀ, ਉਹ ਵੀ ਛੇਤੀ ਹੱਲ ਹੋਊ।
ਹਾਂਜੀ ਹਾਂਜੀ। ਬਸ ਤੁਸੀਂ ਆਪਣੇ ਪਿੰਡ ਨੂੰ ਬਹੁਤ ਵਧੀਆ ਸਾਫ਼ ਸੁਥਰਾ ਬਣਾ ਦਿਓ ਜੀ, ਇੱਕ ਚੰਗਾ ਸ਼ਹਿਰ ਵਾਂਗੂ ਬਣਾ ਦਿਓ ਜੀ ਪਿੰਡ ਹੈ।
ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।